ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਸੋ ਸਾਰੀਆਂ ਸੰਗਤਾਂ ਨੂੰ ਜਾਣ ਕੇ ਬੜੀ ਖੁਸ਼ੀ ਹੋਵੇਗੀ ਜੋ ਕਿ ਸ਼੍ਰੀ ਗੁਰੂ ਰਵਿਦਾਸ ਏਕਤਾ ਲਹਿਰ ਵੱਲੋਂ ਜਿੱਥੇ ਲੋੜਵੰਦ ਧੀਆਂ ਦੇ ਸਮੂਹਿਕ ਵਿਆਹ ਕੀਤੇ ਜਾ ਰਹੇ ਸਨ, ਸੋ ਹੁਣ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਦੀ ਕਿਰਪਾ ਦਾ ਸਦਕਾ ਸ਼੍ਰੀ ਗੁਰੂ ਰਵਿਦਾਸ ਏਕਤਾ ਲਹਿਰ ਵੱਲੋਂ ਪਿੰਡਾਂ ਸ਼ਹਿਰਾਂ ਵਿੱਚ ਸਿਲਾਈ ਸੈਂਟਰ ਖੋਲ੍ਹੇ ਜਾ ਰਹੇ ਨੇ। ਸਿਲਾਈ ਸੈਂਟਰ ਖੋਲ੍ਹਣ ਦਾ ਮਕਸਦ ਇੱਕੋ ਹੀ ਇੱਕ ਆ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਜਾਨ ਦੇ ਮਹਾਂਵਾਕਾਂ ਅਨੁਸਾਰ ਜਿਹੜੀਆਂ ਧੀਆਂ ਹੁਨਰ ਤੋਂ ਬਿਨਾਂ ਜਾਂ ਹੁਨਰ ਤੋਂ ਵਾਂਝੀਆਂ ਰਹਿ ਜਾਂਦੀਆਂ ਨੇ, ਇਹ ਸੰਸਥਾ ਵੱਲੋਂ ਬੀੜਾ ਚੁੱਕਿਆ ਗਿਆ ਏ ਕਿ ਘਰ ਘਰ ਦੇ ਵਿੱਚ ਸ਼੍ਰੀ ਗੁਰੂ ਰਵਿਦਾਸ ਏਕਤਾ ਲਹਿਰ ਵੱਲੋਂ ਉਹਨਾਂ ਧੀਆਂ ਨੂੰ ਹੁਨਰ ਦਾ ਜਾਗਰੂਕ ਕਰਾਇਆ ਜਾਏਗਾ, ਜੋ ਕਿ ਹੁਣ ਆਉਣ ਵਾਲੀ ਮਿਤੀ 5 ਜੁਲਾਈ 2025 ਦਿਨ ਸ਼ਨੀਵਾਰ ਨੂੰ 11 ਵਜੇ ਬਾੜੋਵਾਲ ਨੇੜੇ ਬੰਗਾ ਸ਼ਹਿਰ ਦੀ ਧਰਤੀ ਤੇ ਸਿਲਾਈ ਸੈਂਟਰ ਖੋਲ੍ਹਿਆ ਜਾ ਰਿਹਾ ਹੈ। ਔਰ ਸ਼੍ਰੀ ਗੁਰੂ ਰਵਿਦਾਸ ਏਕਤਾ ਲਹਿਰ ਵੱਲੋਂ ਸਿਲਾਈ ਸੈਂਟਰ ਦਾ ਸਿੱਖਣ ਦਾ ਜਿੰਨਾ ਵੀ ਸਮਾਨ ਹੋਏਗਾ, ਜੋ ਵੀ ਵਰਤੋਂ 'ਚ ਸਮਾਨ ਆਏਗਾ, ਉਹ ਸੰਸਥਾ ਵੱਲੋਂ ਦਿੱਤਾ ਜਾਏਗਾ। ਔਰ ਉਹਨਾਂ ਨੂੰ ਸਿਖਲਾਈ ਦੇਣ ਵਾਸਤੇ ਟੀਚਰ ਜਿਨ੍ਹਾਂ ਨੇ ETT ਵਗੈਰਾ ਕੀਤੀ ਹੋਈ ਆ ਔਰ ਚੰਗੇ ਹੁਨਰਹਾਰ ਉਹ ਮੈਡਮਾਂ ਬੱਚਿਆਂ ਨੂੰ ਸਿਖਲਾਈ ਦੇਣਗੀਆਂ ਔਰ ਜੋ ਵੀ ਹੈ ਸਾਰਾ ਸੰਸਥਾ ਵੱਲੋਂ ਖਰਚਾ ਕੀਤਾ ਜਾ ਰਿਹਾ ਹੈ। ਸੋ ਆਪ ਜੀਆਂ ਨੂੰ ਬੇਨਤੀ ਆ, ਜੇ ਵੀ ਕਿਸੇ ਨੇ ਸੰਸਥਾ ਵੱਲੋਂ ਇਹ ਸਿਲਾਈ ਸੈਂਟਰ ਖੁਲ੍ਹਾਉਣਾ ਹੋਵੇ, ਉਹ ਦਾਸਾਂ ਨਾਲ ਸ਼੍ਰੀ ਗੁਰੂ ਰਵਿਦਾਸ ਏਕਤਾ ਲਹਿਰ ਨਾਲ ਸੰਪਰਕ ਕਰ ਸਕਦਾ ਹੈ। 9478387180 ਦੇ ਨਾਲ ਆਪ ਜੀ ਤੁਸੀਂ ਸੰਪਰਕ ਕਰ ਸਕਦੇ ਹੋ ਔਰ ਸੰਸਥਾ ਵੱਲੋਂ ਸਿਲਾਈ ਸੈਂਟਰ ਸਿੱਖਣ ਵਾਲੇ ਬੱਚਿਆਂ ਨੂੰ ਸਰਟੀਫਿਕੇਟ ਵਗੈਰਾ ਵੀ ਦਿੱਤੇ ਜਾਣਗੇ। ਆਉਣ ਵਾਲੀ 5 ਜੁਲਾਈ 2025 ਨੂੰ ਦਿਨ ਸ਼ਨੀਵਾਰ ਨੂੰ 11 ਵਜੇ ਬਾੜੋਵਾਲ ਦੀ ਧਰਤੀ ਤੇ ਸਿਲਾਈ ਸੈਂਟਰ ਖੋਲ੍ਹਿਆ ਜਾ ਰਿਹਾ। ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਉੱਥੇ ਪਹੁੰਚਣ ਦੀ ਕਿਰਪਾਲਤਾ ਕਰਿਓ। ਬਹੁਤ ਸਾਧੂ ਸੰਤ ਔਰ ਰਾਜਨੀਤਿਕ ਪੱਖ ਵੀ ਬਹੁਤ ਉੱਥੇ ਪਹੁੰਚ ਰਹੇ ਹੋ, ਆਪ ਜੀ ਵੀ ਪਹੁੰਚਣ ਦੀ ਕਿਰਪਾਲਤਾ ਕਰਿਓ। ਦਾਸ ਸੰਤ ਜਸਵੀਰ ਸਿੰਘ ਜੀ ਪਿੱਪਲ ਮਾਜਰਾ, ਜੋ ਕਿ ਸ਼੍ਰੀ ਗੁਰੂ ਰਵਿਦਾਸ ਏਕਤਾ ਸੰਸਥਾ ਦੇ ਬਾਨੀ ਨੇ ਔਰ ਬੜੇ ਅਨੇਕਾਂ ਹੀ ਮਹਾਂਪੁਰਸ਼ ਇਸ ਸੰਸਥਾ ਦੇ ਬਾਨੀ ਬਣ ਰਹੇ ਨੇ ਔਰ ਜੁੜ ਰਹੇ ਨੇ। ਆਪ ਜੀਆਂ ਨੂੰ ਵੀ ਬੇਨਤੀ ਹੈ, ਇਸ ਸੰਸਥਾ ਦੇ ਵੱਧ ਤੋਂ ਵੱਧ ਮੈਂਬਰ ਬਣੀਏ, ਜਿਹਦੇ ਨਾਲ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।